ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਆਪਾਂ ਜਾਣਦੇ ਹਾਂ ਕਿ ਹੜ੍ਹਾਂ ਦੇ ਉੱਪਰ ਸਿਆਸਤ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ। ਪਾਰਟੀ ਭਾਵੇਂ ਕੋਈ ਵੀ ਹੋਵੇ, akalidal ਤੋਂ ਲੈ ਕੇ congress, bjp, aamadmiparty, ਹਰ ਇੱਕ ਪਾਰਟੀ ਇਸ ਸਮੇਂ ਵੱਡੇ ਪੱਧਰ ਦੇ ਉੱਪਰ ਸਿਆਸਤ ਕਰ ਰਹੀ ਹੈ। ਨਾਲ ਨਾਲ ਲੋਕਾਂ ਦੀ ਮਦਦ ਵੀ ਸਿਆਸਤਦਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇਹਨਾਂ ਸਿਆਸਤਦਾਨਾਂ ਦੇ ਵੱਲੋਂ ਮਦਦ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਵੀਡੀਓਜ਼ ਤੇ ਫੋਟੋਜ਼ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਇਤਰਾਜ਼ ਆ ਜਿਹੜਾ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਹੈ ਕਿ ਤੁਸੀਂ ਸਿਰਫ ਫੋਟੋਆਂ ਤੇ ਵੀਡੀਓਜ਼ ਦੇ ਲਈ ਹੀ ਆ ਰਹੇ ਹੋ। ਕਈ ਲੋਕਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਪ੍ਰਸ਼ਾਸਨ ਲੀਡਰਾਂ ਦੇ ਨਾਲ ਆਉਂਦਾ ਹੈ, ਪਰ ਜਦੋਂ ਲੀਡਰ ਚੱਲ ਜਾਂਦੇ ਨੇ ਗੇੜਾ ਦੇ ਕੇ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਹੀ ਚਲਾ ਜਾਂਦਾ ਹੈ ਤੇ ਕਿਸੇ ਤਰੀਕੇ ਦੀ ਕੋਈ ਮਦਦ ਹੈ ਜਿਹੜੀ ਉਹ ਨਹੀਂ ਹੋ ਰਹੀ। ਇਸ ਵਿਸ਼ੇ ਦੇ ਉੱਪਰ ਹੀ ਅਰਸ਼ਦੀਪ ਕਲੇਰ, ਜੋ ਕਿ akalidal ਦੇ ਮੁੱਖ ਬੁਲਾਰੇ ਨੇ, ਉਹ ਬੋਲਦੇ ਨਜ਼ਰ ਆਏ। ਅਰਸ਼ਦੀਪ ਕਲੇਰ ਹੁਣਾਂ ਦਾ ਕਹਿਣਾ ਹੈ ਕਿ ਇਹ ਸਮਾਂ ਸਿਆਸਤ ਕਰਨ ਦਾ ਨਹੀਂ ਹੈ, ਸਾਨੂੰ ਇੱਕ ਦੂਜੇ ਦੇ ਨਾਲ ਖੜਨ ਦੀ ਲੋੜ ਹੈ, ਪੰਜਾਬੀਆਂ ਨੂੰ ਇੱਕ ਦੂਜੇ ਦੇ ਨਾਲ ਖੜਨ ਦੀ ਲੋੜ ਹੈ, ਪਰ ਵੱਖ-ਵੱਖ ਪਾਰਟੀਆਂ ਨੇ ਜਿਹੜੀਆਂ ਉਹ ਇਸ ਤੇ ਸਿਆਸਤ ਕਰ ਰਹੀਆਂ ਨੇ। ਸੋ ਕਈ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਉਹ ਅਰਸ਼ਦੀਪ ਕਲੇਰ ਹੁਣਾਂ ਦੇ ਵੱਲੋਂ ਪਾਰਟੀਆਂ ਦੇ ਉੱਪਰ ਲਗਾਏ ਗਏ ਨੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਪੰਜਾਬ ਅੱਜ ਇੱਕ ਬਹੁਤ ਔਖੀ ਘੜੀ ਦੇ ਵਿੱਚੋਂ ਲੰਘ ਰਿਹਾ ਹੈ। ਇਹ ਸਮਾਂ ਸਿਆਸਤ ਕਰਨ ਦਾ ਨਹੀਂ, ਰਾਜਨੀਤਿਕ ਰੋਟੀਆਂ ਸੇਕਣ ਦਾ। ਹਾਲਾਂਕਿ ਸਾਰੇ ਜਾਣਦੇ ਨੇ ਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ, ਇਹਦੇ ਲਈ ਜ਼ਿੰਮੇਵਾਰ aamadmiparty ਦੀ ਸਰਕਾਰ ਹੈ, ਪਰ ਸੱਚ ਜਾਣਿਓ, ਇਹ ਫੈਸਲਾ ਕੀਤਾ ਸੀ ਕਿ ਜਦ ਤੱਕ ਪੰਜਾਬ ਇਸ ਮੁਸੀਬਤ ਦੇ ਸਮੇਂ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ, ਸਰਕਾਰ ਨੂੰ ਉਹਦੀਆਂ ਨਾਕਾਮੀਆਂ ਨਹੀਂ ਗਿਣਾਉਣੀਆਂ, ਸਰਕਾਰ ਨੂੰ ਹੱਲਾਸ਼ੇਰੀ ਦੇਵਾਂਗੇ, ਭਾਈ ਡਟ ਕੇ ਲੋਕਾਂ ਦੀ ਸੇਵਾ ਕਰੋ। ਪਰ ਜਿਸ ਸਰਕਾਰ ਤੋਂ ਪੰਜਾਬੀ ਤਵੱਕੋ ਰੱਖਦੇ ਨੇ, ਜਿਸ ਸਰਕਾਰ ਤੋਂ ਲੋਕ ਇਹ ਚਾਹੁੰਦੇ ਸੀ ਕਿ ਇਸ ਮੁਸ਼ਕਿਲ ਦੇ ਸਮੇਂ 'ਚ ਸਰਕਾਰ ਲੋਕਾਂ ਦੀ ਬਾਂਹ ਫੜੂ, ਉਹ ਸਰਕਾਰ ਤਾਂ ਸੌੜੀ ਸਿਆਸਤ ਕਰਨ ਦੇ ਵਿੱਚ ਰੁੱਝੀ। ਪਿਛਲੇ ਤਿੰਨ ਚਾਰ ਦਿਨ ਤੋਂ ਜਿਸ ਤਰੀਕੇ ਸਰਕਾਰ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਦੂਜੇ ਮੁੱਦੇ ਉਭਾਰੇ ਨੇ, ਉੱਥੋਂ ਸਪਸ਼ਟ ਹੈ ਕਿ ਸਰਕਾਰ ਨੇ ਆਪਣਾ ਫੇਲੀਅਰ ਕਬੂਲ ਲਿਆ। ਪਹਿਲਾਂ ਪਠਾਨ ਮਾਜਰਾ ਸਾਹਿਬ ਦੀ ਸਕ੍ਰਿਪਟ, ਮਤਲਬ ਫਿਲਮਾਂ ਵਾਂਗੂ ਆਪਾਂ ਕੰਮ ਕਰਦੇ ਹਾਂ ਕਿ ਇੱਕ ਐਮਐਲਏ ਸਰਕਾਰ ਦੇ ਖਿਲਾਫ ਬੋਲਿਆ, ਫਿਰ ਉਹ ਮੀਡੀਆ ਦੇ ਵਿੱਚ ਚੱਲਿਆ, ਫਿਰ ਉਹ ਤੇ ਪਰਚਾ ਹੋਇਆ, ਫਿਰ ਕਹਿੰਦੇ ਜੀ ਗ੍ਰਿਫਤਾਰ ਹੋ ਗਿਆ, ਫਿਰ ਭਜਾਤਾ। ਅੱਜ ਐਮਐਲਏ ਸਾਹਿਬ ਸਾਹਮਣੇ ਆ ਗਏ, ਕਹਿੰਦੇ ਜੀ ਮੈਂ ਤਾਂ ਪੁਲਿਸ ਨੂੰ ਰੋਟੀ ਖਵਾਉਣ ਬਿਠਾਤਾ ਤੇ ਮੈਂ ਭੱਜ ਗਿਆ। ਮਤਲਬ ਆਪਾਂ ਕਰ ਕੀ ਰਹੇ ਹਾਂ? ਇਹਦੇ ਤੇ ਤਾਂ ਡੀਜੀਪੀ ਸਾਹਿਬ ਦੱਸਣ ਵੀ ਭਾਈ ਪੁਲਿਸ ਉੱਥੇ ਰੋਟੀ ਖਾਣ ਗਈ ਸੀ। ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਜੋ ਕੀਤਾ, ਉਹਨੇ ਤਾਂ ਬਹੁਤ ਵੱਡਾ ਸਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਤਾਂ ਖੜਾ ਕਰਨਾ ਹੀ ਕਰਨਾ ਸੀ, bhagwantmann ਸਾਹਿਬ ਨਿੱਜੀ ਤੌਰ ਤੇ ਤੁਹਾਡੇ ਤੇ ਖੜਾ ਕਰਤਾ। ਇਹ ਮੁਸੀਬਤ ਦੇ ਸਮੇਂ 'ਚ ਕਿਸੇ ਨੂੰ ਵੀ ਇਹ ਚੇਤਾ ਆਉਂਦਾ ਹੈ ਕਿ ਕੋਈ ਮੁੱਖ ਮੰਤਰੀ ਇਹ ਸੋਚ ਸਕਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਫਿਲਮ ਵਾਂਗੂ ਜਾ ਕੇ ਸ਼ੂਟਿੰਗ ਕਰੀਏ? aamadmiparty ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰ ਦੀ, ਜਿਹਦੇ ਘਰੇ ਕਹਿੰਦੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ ਗਿਆ, ਉਹਨੂੰ ਆਪਾਂ ਤਿਆਰ ਬਿਆਰ ਕਰਕੇ ਉੱਥੇ ਖੜਾਤਾ। ਉਹ ਕਹਿੰਦੇ ਜੀ ਅਸੀਂ ਬਰਬਾਦ ਹੋ ਗਏ, ਮੁੱਖ ਮੰਤਰੀ ਸਾਹਿਬ ਨੇ ਰੋਕ ਕੇ ਦਿਖਾਤਾ। ਤੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਨਿਕਲੀ ਕਿ ਕਿਸ ਤਰੀਕੇ ਇਹ ਸਕ੍ਰਿਪਟ ਲਿਖੀ ਗਈ ਸੀ ਕਿ ਇਸ ਤਰੀਕੇ ਪੰਜਾਬ ਦੀ ਸੇਵਾ ਕਰੋਗੇ, ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਹੈ। ਮੈਂ ਮੁੱਖ ਮੰਤਰੀ ਸਾਹਿਬ ਸਪਸ਼ਟ ਤੌਰ ਤੇ ਗੱਲਾਂ ਕਹਿਣੀਆਂ ਤਾਂ ਨਹੀਂ ਚਾਹੁੰਦਾ ਸੀ, ਪਰ ਅੱਜ ਹੁਣ ਕਿਉਂਕਿ aamadmiparty ਆਪ ਡਰਾਮਾ ਕਰ ਰਹੀ ਹੈ, ਤਾਂ ਸਵਾਲ ਤਾਂ ਤੁਹਾਨੂੰ ਕਰਨਾ ਬਣਦਾ।
ਇਹ ਪੰਜਾਬ ਦੇ ਹਾਲਾਤਾਂ ਲਈ ਅਸਲ ਦੇ ਵਿੱਚ ਜ਼ਿੰਮੇਵਾਰ ਤਾਂ ਤੁਸੀਂ ਹੋ। ਇਹ ਸਾਰੀਆਂ ਮੀਟਿੰਗਾਂ ਹੁੰਦੀਆਂ ਕਦੋਂ ਨੇ? ਮਤਲਬ ਬਤੌਰ ਮੁੱਖ ਮੰਤਰੀ ਦੱਸੋ, ਜਨਵਰੀ ਫਰਵਰੀ ਦੇ ਵਿੱਚ ਹੁੰਦੀਆਂ ਨੇ। ਔਰ ਇਸ ਸਾਲ ਜਨਵਰੀ ਫਰਵਰੀ 'ਚ ਆਪਾਂ ਅਰਵਿੰਦ kejriwal ਸਾਹਿਬ ਦੀ ਇਲੈਕਸ਼ਨ 'ਚ ਬਿਜ਼ੀ ਸੀ, ਸਾਰੇ ਮੰਤਰੀ, ਸਾਰੇ ਐਮਐਲਏ, ਮੁੱਖ ਮੰਤਰੀ ਉੱਥੇ ਬਿਠਾਏ ਸੀ। ਸੋ ਇਹ ਮੀਟਿੰਗਾਂ ਕਰਨੀਆਂ ਕਿਹਨੇ ਸੀ ਹੜ੍ਹਾਂ ਦੀਆਂ? ਫਿਰ ਉਸ ਤੋਂ ਬਾਅਦ ਆਪਾਂ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਔਰ ਖਾਸ ਕਰਕੇ ਜਿਹੜਾ ਨਹਿਰੀ ਵਿਭਾਗ ਹੈ, ਇਹ ਪੰਜਾਬ ਦੇ ਲਈ ਇੱਕ ਬਹੁਤ ਮਹੱਤਵਪੂਰਨ ਮਹਿਕਮਾ, ਤੇ ਇਹਦੇ ਆਪਾਂ ਤਿੰਨ ਸਾਲਾਂ 'ਚ ਮੰਤਰੀ ਬਦਲਤੇ ਚਾਰ। ਪਹਿਲਾਂ ਹਰਜੋਤ ਬੈਂਸ, ਫਿਰ meethayer, ਫਿਰ ਚੇਤਨ ਜੌੜਾ ਮਾਜਰਾ ਸਾਹਿਬ, ਹੁਣ ਬਰਿੰਦਰ ਗੋਇਲ ਜੀ। ਸੋ ਮੰਤਰੀਆਂ ਨੇ ਕੰਮ ਕਦੋਂ ਕਰਨਾ? ਉਹਨਾਂ ਨੂੰ ਮਹਿਕਮੇ ਦੀ ਸਮਝ ਹੀ ਹੈ ਨਹੀਂ। ਤਾਂ ਕਰਕੇ ਅੱਜ ਇਹ ਪੰਜਾਬ ਦੇ ਹਾਲਾਤ ਨੇ, ਕਿਉਂਕਿ ਕੱਲੀ ਸਿਆਸਤ ਕਰਨ ਦੇ ਵਿੱਚ ਬੀਬੀਐਮਬੀ ਦੀ ਆਪਾਂ ਸਿਆਸਤ ਕਰਦੇ ਰਹੇ, ਨਾਲੇ ਹਰਿਆਣੇ ਨੂੰ ਪਾਣੀ ਦਿੰਦੇ ਰਹੇ, ਨਾਲੇ ਉੱਪਰੋਂ ਸਿਆਸਤ ਕਰਦੇ ਰਹੇ। ਕਦੇ ਸੋਚਿਆ ਹੀ ਨਹੀਂ ਵੀ ਨਦੀਆਂ ਨਾਲਿਆਂ ਦੀ, ਕੱਸੀਆਂ ਦੀ ਸਫਾਈ ਕਰਾ ਲਈਏ, ਅੱਗੇ ਬਰਸਾਤਾਂ ਦਾ ਮੌਸਮ ਆ ਰਿਹਾ। ਐਸਡੀਆਰਐਫ ਦਾ ਜਿਹੜਾ ਫੰਡ ਹੈ, ਉਹਦੇ 'ਚ ਪੰਜਾਬ ਨੇ ਆਪਣਾ ਹਿੱਸਾ ਨਹੀਂ ਪਾਇਆ, ਕਿਉਂਕਿ ਕੇਂਦਰ ਦਾ ਇੱਕ ਹਿੱਸਾ, ਪੰਜਾਬ ਨੇ ਆਪਣਾ ਹਿੱਸਾ ਪਾਉਣਾ। ਸਾਰੇ ਸੂਬਿਆਂ ਨੇ ਉਹ ਫੰਡ ਦੇ ਵਿੱਚ ਆਪਣਾ ਹਿੱਸਾ ਪਾ ਲਿਆ ਸਿਵਾਏ ਪੰਜਾਬ ਤੋਂ, ਤਾਂ ਅੱਜ ਪੰਜਾਬ ਦੇ ਹਾਲਾਤ ਨੇ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਕਦੇ ਸੜਕ ਤੇ ਬਹਿ ਕੇ ਰੋਟੀ ਖਾਣ ਲੱਗ ਜਾਂਦੇ ਨੇ, ਉਹ ਵੀ ਹੁਣ ਵੀਡੀਓ ਸਾਹਮਣੇ ਆ ਗਈ ਕਿ ਬੈਠੇ ਫੋਟੋ ਖਿਚਾਈ ਫਿਰ ਰੋਟੀ ਚਕਾਤੀ। ਆਪਾਂ ਕਿਉਂ ਮੁੱਖ ਮੰਤਰੀ ਸਾਹਿਬ ਇਹ ਜੇ ਕੰਮ ਕਰਦੇ ਆ? ਪੰਜਾਬੀਆਂ ਨੇ ਤੁਹਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ, ਬਾਨਵੇਂ ਐਮਐਲਏ ਦਿੱਤੇ ਨੇ, ਉਹ ਪੰਜਾਬ ਦਾ ਕੰਮ ਕਰਕੇ ਦਿਖਾਓ। ਇਹ ਜਿਹੜੀ ਫੋਕੀ ਸ਼ੋਹਰਤ ਹੈ, ਇਹ ਜਿਹੜਾ ਹਰ ਸਮੇਂ ਕੈਮਰੇ ਲਾ ਕੇ, ਇਹ ਦੇਖ ਲਿਆ, ਇਹ ਦੋ ਹਜ਼ਾਰ ਬਾਈ ਤੋਂ ਪਹਿਲਾਂ ਚੱਲ ਗਿਆ। ਔਰ ਅੱਜ ਪੰਜਾਬ ਇਹ ਵੀ ਸਮਝ ਗਿਆ ਕਿ ਪੰਜਾਬ ਤੋਂ ਕਿੱਡੀ ਵੱਡੀ ਗਲਤੀ ਹੋਈ, ਕਿਉਂਕਿ ਆਪਾਂ ਪੜ੍ਹਦੇ ਹੁੰਦੇ ਨਾ ਕਿ ਕਿਤਾਬਾਂ ਦੇ ਵਿੱਚ ਇੱਕ ਐਸੇ ਲਿਖਿਆ ਹੁੰਦਾ, ਨੀਚੇ ਉਹਦੇ ਸੰਖੇਪ ਦੇ ਵਿੱਚ ਸੰਖੇਪ ਦੇ ਵਿੱਚ ਅੱਜ ਪੰਜਾਬ ਨੂੰ ਇਹ ਸਮਝ ਆ ਗਿਆ ਕਿ ਕਿਸ ਤਰੀਕੇ ਪੰਜਾਬ ਨੂੰ ਠੱਗਿਆ ਗਿਆ। ਆਹੀ ਗੱਲਾਂ ਕਰਕੇ ਪੰਜਾਬ ਨੂੰ ਠੱਗਿਆ ਗਿਆ। ਜਿੱਦਾਂ ਕੱਲ ਉਹ ਉੱਥੇ ਮਨਜੀਤ ਕੌਰ ਜੀ ਨੂੰ ਖੜਾ ਲਿਆ, ਮੈਂ ਤਾਂ ਮਨਜੀਤ ਕੌਰ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਤਿੰਨ ਸਾਲਾਂ ਦੇ ਵਿੱਚ ਐਸਾ ਕੀ aamadmiparty ਨੇ ਦਿੱਤਾ? ਡੇਢ ਸਾਲ ਰਹਿ ਗਿਆ, ਕਦੇ ਤਾਂ ਆਪਾਂ ਪੰਜਾਬ ਦੇ ਲਈ ਖੜ ਜਾਈਏ ਕਿ ਆਪਾਂ ਇਕੱਲਾ ਮੁੱਖ ਮੰਤਰੀ ਜਾਂ ਆਪਾਂ aamadmiparty ਦੇ ਆਕਾਵਾਂ ਨੂੰ ਖੁਸ਼ ਕਰਨਾ ਹੈ, ਕੀ ਆਪਾਂ ਪੰਜਾਬ ਪ੍ਰਤੀ ਆਪਣਾ ਕੋਈ ਫਰਜ਼ ਨਹੀਂ? ਸੋ ਇਹ ਗੱਲਾਂ ਦੇ ਨਾਲ ਮੈਂ aamadmiparty ਨੂੰ ਇੱਕ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਡੇਢ ਸਾਲ ਦਾ ਸਮਾਂ ਰਹਿ ਗਿਆ, aamadmiparty ਆਪਣਾ ਫਰਜ਼ ਪਛਾਣੇ। aamadmiparty ਨੂੰ ਜੋ ਜ਼ਿੰਮੇਵਾਰੀ ਪੰਜਾਬ ਨੇ ਲਾਈ ਹੈ, ਜੋ ਬਾਨਵੇਂ ਐਮਐਲਏ ਦਿੱਤੇ ਨੇ, ਉਹ ਬਾਨਵੇਂ ਐਮਐਲਏਆਂ ਦਾ ਕਰਜ਼ ਹੈ aamadmiparty ਦੇ ਸਿਰ ਤੇ, ਉਹ ਪੰਜਾਬ ਦਾ ਚੁਕਾ ਦਿਓ। ਨਹੀਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਹਾਲਾਤ ਨੇ, ਅੱਜ ਐਮਐਲਏ ਕਿਉਂ ਬੋਲ ਰਹੇ ਨੇ, ਅੱਜ ਐਮਐਲਏ ਨੂੰ ਕਿਉਂ ਭੜਾਸ ਕੱਢਣੀ ਪੈ ਰਹੀ ਹੈ? ਕਿਉਂਕਿ ਹਲਕਿਆਂ 'ਚ ਉਹਨਾਂ ਨੂੰ ਵੜਨ ਨਹੀਂ ਦਿੰਦੇ, ਲੋਕ ਉਹਨਾਂ ਦੇ ਕੱਪੜੇ ਪਾੜ ਰਹੇ ਨੇ, ਮਜਬੂਰੀ ਬਣ ਗਈ ਹੈ ਐਮਐਲਏਆਂ ਦੀ ਤੁਹਾਡੇ ਖਿਲਾਫ ਬੋਲਣਾ ਜਾਂ ਦਿੱਲੀ ਦੇ ਖਿਲਾਫ ਬੋਲਣਾ। ਗਰੀਲਾ ਵਾਰ ਚੱਲ ਪਈ ਹੈ, bhagwantmann ਸਾਹਿਬ ਦੇ ਖੇਮੇ ਦੇ ਐਮਐਲਏ ਦਿੱਲੀ ਨੂੰ ਨਿੰਦ ਰਹੇ ਨੇ, ਦਿੱਲੀ ਵਾਲੇ bhagwantmann ਸਾਹਿਬ ਨੂੰ ਨਿੰਦ ਰਹੇ ਨੇ, ਪਰ ਇਹ ਤੁਹਾਡੀ ਆਪਸੀ ਲੜਾਈ ਦੇ ਵਿੱਚ ਨੁਕਸਾਨ ਪੰਜਾਬ ਦਾ ਹੋ। ਪਰ ਜਿਸ ਸਰਕਾਰ ਤੋਂ ਪੰਜਾਬੀ ਤਵੱਕੋ ਰੱਖਦੇ ਨੇ, ਜਿਸ ਸਰਕਾਰ ਤੋਂ ਲੋਕ ਇਹ ਚਾਹੁੰਦੇ ਸੀ ਕਿ ਇਸ ਮੁਸ਼ਕਿਲ ਦੇ ਸਮੇਂ 'ਚ ਸਰਕਾਰ ਲੋਕਾਂ ਦੀ ਬਾਂਹ ਫੜੂ, ਉਹ ਸਰਕਾਰ ਤਾਂ ਸੌੜੀ ਸਿਆਸਤ ਕਰਨ ਦੇ ਵਿੱਚ ਰੁੱਝੀ।
ਪਿਛਲੇ ਤਿੰਨ ਚਾਰ ਦਿਨ ਤੋਂ ਜਿਸ ਤਰੀਕੇ ਸਰਕਾਰ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਦੂਜੇ ਮੁੱਦੇ ਉਭਾਰੇ ਨੇ, ਉੱਥੋਂ ਸਪਸ਼ਟ ਹੈ ਕਿ ਸਰਕਾਰ ਨੇ ਆਪਣਾ ਫੇਲੀਅਰ ਕਬੂਲ ਲਿਆ। ਪਹਿਲਾਂ ਪਠਾਨ ਮਾਜਰਾ ਸਾਹਿਬ ਦੀ ਸਕ੍ਰਿਪਟ, ਮਤਲਬ ਫਿਲਮਾਂ ਵਾਂਗੂ ਆਪਾਂ ਕੰਮ ਕਰਦੇ ਹਾਂ ਕਿ ਇੱਕ ਐਮਐਲਏ ਸਰਕਾਰ ਦੇ ਖਿਲਾਫ ਬੋਲਿਆ, ਫਿਰ ਉਹ ਮੀਡੀਆ ਦੇ ਵਿੱਚ ਚੱਲਿਆ, ਫਿਰ ਉਹ ਤੇ ਪਰਚਾ ਹੋਇਆ, ਫਿਰ ਕਹਿੰਦੇ ਜੀ ਗ੍ਰਿਫਤਾਰ ਹੋ ਗਿਆ, ਫਿਰ ਭਜਾਤਾ। ਅੱਜ ਐਮਐਲਏ ਸਾਹਿਬ ਸਾਹਮਣੇ ਆ ਗਏ, ਕਹਿੰਦੇ ਜੀ ਮੈਂ ਤਾਂ ਪੁਲਿਸ ਨੂੰ ਰੋਟੀ ਖਵਾਉਣ ਬਿਠਾਤਾ ਤੇ ਮੈਂ ਭੱਜ ਗਿਆ। ਮਤਲਬ ਆਪਾਂ ਕਰ ਕੀ ਰਹੇ ਹਾਂ? ਇਹਦੇ ਤੇ ਤਾਂ ਡੀਜੀਪੀ ਸਾਹਿਬ ਦੱਸਣ ਵੀ ਭਾਈ ਪੁਲਿਸ ਉੱਥੇ ਰੋਟੀ ਖਾਣ ਗਈ ਸੀ। ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਜੋ ਕੀਤਾ, ਉਹਨੇ ਤਾਂ ਬਹੁਤ ਵੱਡਾ ਸਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਤਾਂ ਖੜਾ ਕਰਨਾ ਹੀ ਕਰਨਾ ਸੀ, bhagwantmann ਸਾਹਿਬ ਨਿੱਜੀ ਤੌਰ ਤੇ ਤੁਹਾਡੇ ਤੇ ਖੜਾ ਕਰਤਾ। ਇਹ ਮੁਸੀਬਤ ਦੇ ਸਮੇਂ 'ਚ ਕਿਸੇ ਨੂੰ ਵੀ ਇਹ ਚੇਤਾ ਆਉਂਦਾ ਹੈ ਕਿ ਕੋਈ ਮੁੱਖ ਮੰਤਰੀ ਇਹ ਸੋਚ ਸਕਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਫਿਲਮ ਵਾਂਗੂ ਜਾ ਕੇ ਸ਼ੂਟਿੰਗ ਕਰੀਏ? aamadmiparty ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰ ਦੀ, ਜਿਹਦੇ ਘਰੇ ਕਹਿੰਦੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ ਗਿਆ, ਉਹਨੂੰ ਆਪਾਂ ਤਿਆਰ ਬਿਆਰ ਕਰਕੇ ਉੱਥੇ ਖੜਾਤਾ। ਉਹ ਕਹਿੰਦੇ ਜੀ ਅਸੀਂ ਬਰਬਾਦ ਹੋ ਗਏ, ਮੁੱਖ ਮੰਤਰੀ ਸਾਹਿਬ ਨੇ ਰੋਕ ਕੇ ਦਿਖਾਤਾ। ਤੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਨਿਕਲੀ ਕਿ ਕਿਸ ਤਰੀਕੇ ਇਹ ਸਕ੍ਰਿਪਟ ਲਿਖੀ ਗਈ ਸੀ ਕਿ ਇਸ ਤਰੀਕੇ ਪੰਜਾਬ ਦੀ ਸੇਵਾ ਕਰੋਗੇ, ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਹੈ। ਮੈਂ ਮੁੱਖ ਮੰਤਰੀ ਸਾਹਿਬ ਸਪਸ਼ਟ ਤੌਰ ਤੇ ਗੱਲਾਂ ਕਹਿਣੀਆਂ ਤਾਂ ਨਹੀਂ ਚਾਹੁੰਦਾ ਸੀ, ਪਰ ਅੱਜ ਹੁਣ ਕਿਉਂਕਿ aamadmiparty ਆਪ ਡਰਾਮਾ ਕਰ ਰਹੀ ਹੈ, ਤਾਂ ਸਵਾਲ ਤਾਂ ਤੁਹਾਨੂੰ ਕਰਨਾ ਬਣਦਾ। ਇਹ ਪੰਜਾਬ ਦੇ ਹਾਲਾਤਾਂ ਲਈ ਅਸਲ ਦੇ ਵਿੱਚ ਜ਼ਿੰਮੇਵਾਰ ਤਾਂ ਤੁਸੀਂ ਹੋ। ਇਹ ਸਾਰੀਆਂ ਮੀਟਿੰਗਾਂ ਹੁੰਦੀਆਂ ਕਦੋਂ ਨੇ? ਮਤਲਬ ਬਤੌਰ ਮੁੱਖ ਮੰਤਰੀ ਦੱਸੋ, ਜਨਵਰੀ ਫਰਵਰੀ ਦੇ ਵਿੱਚ ਹੁੰਦੀਆਂ ਨੇ। ਔਰ ਇਸ ਸਾਲ ਜਨਵਰੀ ਫਰਵਰੀ 'ਚ ਆਪਾਂ ਅਰਵਿੰਦ kejriwal ਸਾਹਿਬ ਦੀ ਇਲੈਕਸ਼ਨ 'ਚ ਬਿਜ਼ੀ ਸੀ, ਸਾਰੇ ਮੰਤਰੀ, ਸਾਰੇ ਐਮਐਲਏ, ਮੁੱਖ ਮੰਤਰੀ ਉੱਥੇ ਬਿਠਾਏ ਸੀ। ਸੋ ਇਹ ਮੀਟਿੰਗਾਂ ਕਰਨੀਆਂ ਕਿਹਨੇ ਸੀ ਹੜ੍ਹਾਂ ਦੀਆਂ? ਫਿਰ ਉਸ ਤੋਂ ਬਾਅਦ ਆਪਾਂ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਔਰ ਖਾਸ ਕਰਕੇ ਜਿਹੜਾ ਨਹਿਰੀ ਵਿਭਾਗ ਹੈ, ਇਹ ਪੰਜਾਬ ਦੇ ਲਈ ਇੱਕ ਬਹੁਤ ਮਹੱਤਵਪੂਰਨ ਮਹਿਕਮਾ, ਤੇ ਇਹਦੇ ਆਪਾਂ ਤਿੰਨ ਸਾਲਾਂ 'ਚ ਮੰਤਰੀ ਬਦਲਤੇ ਚਾਰ। ਪਹਿਲਾਂ ਹਰਜੋਤ ਬੈਂਸ, ਫਿਰ meethayer, ਫਿਰ ਚੇਤਨ ਜੌੜਾ ਮਾਜਰਾ ਸਾਹਿਬ, ਹੁਣ ਬਰਿੰਦਰ ਗੋਇਲ ਜੀ। ਸੋ ਮੰਤਰੀਆਂ ਨੇ ਕੰਮ ਕਦੋਂ ਕਰਨਾ? ਉਹਨਾਂ ਨੂੰ ਮਹਿਕਮੇ ਦੀ ਸਮਝ ਹੀ ਹੈ ਨਹੀਂ। ਤਾਂ ਕਰਕੇ ਅੱਜ ਇਹ ਪੰਜਾਬ ਦੇ ਹਾਲਾਤ ਨੇ, ਕਿਉਂਕਿ ਕੱਲੀ ਸਿਆਸਤ ਕਰਨ ਦੇ ਵਿੱਚ ਬੀਬੀਐਮਬੀ ਦੀ ਆਪਾਂ ਸਿਆਸਤ ਕਰਦੇ ਰਹੇ, ਨਾਲੇ ਹਰਿਆਣੇ ਨੂੰ ਪਾਣੀ ਦਿੰਦੇ ਰਹੇ, ਨਾਲੇ ਉੱਪਰੋਂ ਸਿਆਸਤ ਕਰਦੇ ਰਹੇ। ਕਦੇ ਸੋਚਿਆ ਹੀ ਨਹੀਂ ਵੀ ਨਦੀਆਂ ਨਾਲਿਆਂ ਦੀ ਕੱਸੀਆਂ ਦੀ ਸਫਾਈ ਕਰਾ ਲਈ, ਅੱਗੇ ਬਰਸਾਤਾਂ ਦਾ ਮੌਸਮ ਆ ਰਿਹਾ। ਐਸਡੀਆਰਐਫ ਦਾ ਜਿਹੜਾ ਫੰਡ ਹੈ, ਉਹਦੇ 'ਚ ਪੰਜਾਬ ਨੇ ਆਪਣਾ ਹਿੱਸਾ ਨਹੀਂ ਪਾਇਆ, ਕਿਉਂਕਿ ਕੇਂਦਰ ਦਾ ਇੱਕ ਹਿੱਸਾ, ਪੰਜਾਬ ਨੇ ਆਪਣਾ ਹਿੱਸਾ ਪਾਉਣਾ। ਸਾਰੇ ਸੂਬਿਆਂ ਨੇ ਉਹ ਫੰਡ ਦੇ ਵਿੱਚ ਆਪਣਾ ਹਿੱਸਾ ਪਾ ਲਿਆ ਸਿਵਾਏ ਪੰਜਾਬ ਤੋਂ, ਤਾਂ ਅੱਜ ਪੰਜਾਬ ਦੇ ਹਾਲਾਤ ਨੇ।
ਬੇਸ਼ੱਕ ਅਰਸ਼ਦੀਪ ਕਲੇਰ ਇਸ ਸਮੇਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਰਹੇ ਨੇ ਕਿ ਸਿਆਸਤ ਨਹੀਂ ਹੋਣੀ ਚਾਹੀਦੀ, ਪਰ akalidal ਵੀ ਇਸ ਮਸਲੇ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਪਿੱਛੇ ਨਹੀਂ ਹਟਿਆ। ਜਦੋਂ ਤੋਂ ਹੜ੍ਹ ਆਏ ਨੇ ਉਦੋਂ ਤੋਂ ਹੀ ਮਾਝੇ ਤੇ ਦੁਆਬੇ ਹਲਕੇ ਦੇ ਵਿੱਚ sukhbirbadal ਵਿਚਰ ਰਹੇ ਨੇ ਤੇ sukhbirbadal ਵੀ ਵੱਡੇ ਪੱਧਰ ਦੇ ਉੱਪਰ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਪਾ ਰਹੇ ਨੇ। ਹੁਣ ਦੇਖਣਾ ਇਹ ਹੋਏਗਾ ਕਿ ਜੋ ਇਹ ਗੱਲ ਅਰਸ਼ਦੀਪ ਕਲੇਰ ਕਹਿ ਰਹੇ ਨੇ, ਇਹ ਸਿਰਫ ਬਾਕੀ ਪਾਰਟੀਆਂ ਤੇ ਲਾਗੂ ਹੁੰਦੀ ਹੈ ਜਾਂ akalidal ਵੀ ਇਸ ਨੂੰ ਲਾਗੂ ਕਰਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।